ਤੁਸੀਂ ਦੇਖ ਰਹੇ ਬਾਰਡਰ ਨਿਊਜ਼ ਭੱਟੀ, ਮਾਇਆ ਮੋਰਾਈ ਭੱਟੀ। ਇਸ ਵੇਲੇ ਖੜ੍ਹੇ ਹਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ 'ਚ ਡੇਰਾ ਬਾਬਾ ਨਾਨਕ, ਜਿੱਥੇ ਕਿ ਸੋਨੇ ਦੀ ਸੇਵਾ ਜਿਹੜੀ ਚੌਥੇ ਪੜਾਅ ਦੀ ਸੇਵਾ ਜਿਹੜੀ ਆ ਉਹ ਆਰੰਭ ਹੋਣ ਜਾ ਰਹੀ ਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ। ਆਓ ਨਾ ਗੱਲਬਾਤ ਕਰਦੇ ਹਾਂ ਜੀ, ਅੱਜ ਜਿਹੜੀ ਸੋਨੇ ਦੀ ਸੇਵਾ ਹੋ ਰਹੀ ਆ ਉਸ ਬਾਰੇ 'ਚ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਆਏ, ਉਹਨਾਂ ਦੇ ਹੱਥ ਚੁੰਮੇ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, चूमा कभी हलकूम, कभी दहन चूमने बैठे, जब गुरु जी 35 आए तो चरण चूमने बैठे। ਕਹਿੰਦੇ ਜਦੋਂ ਗੁਰੂ ਪਾਤਸ਼ਾਹ ਜੀ ਉੱਪਰੋਂ ਦੀ ਹੋ ਕੇ ਚਰਨਾਂ ਵਾਲੇ ਪਾਸੇ ਆਏ ਤੇ ਚਮਕੌਰ ਦੀ ਕੱਚੀ
ਖਾਲਸਾ ਜੀਓ, ਅੱਜ ਉਹ ਬਚਨ ਪੂਰੇ ਕਰਨ ਦਾ ਸਮਾਂ ਆ ਗਿਆ। ਵੈਰੀ 10 ਲੱਖ ਦੀ ਫੌਜ ਲੈ ਕੇ ਆਇਆ ਏ। ਵਜ਼ੀਰ ਖਾਨ ਨੇ ਅੱਖ ਚੁੱਕੀ ਹੈ ਕਿ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੈਂ ਜਿੰਦਾ ਪਕੜਨਾ, ਅੱਜ 1.25 ਲੱਖ ਦੀ। ਵਜ਼ੀਰ ਖਾਨ ਸੋਚਦਾ ਸੀ।
ਦੋ ਸਾਹਿਬਜ਼ਾਦੇ ਤੇ ਇੱਕ ਗੁਰੂ ਪਾਤਸ਼ਾਹ ਜੀ ਆਪ। ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਦੀ ਕੱਚੀ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਇਹਨਾਂ ਨੇ ਖਾਲਸੇ ਨੂੰ ਤਕੀਦ ਕੀਤੀ, ਕਹਿੰਦੇ, ਖਾਲਸਾ ਜੀ, ਅੱਜ ਸਮਾਂ ਆ ਗਿਆ ਏ, ਇੱਕ ਇੱਕ ਸਿੰਘ ਜਿਹੜਾ ਸਵਾ ਸਵਾ ਲੱਖ ਦੇ ਨਾਲ ਜਿਹੜਾ ਏ ਅੱਜ ਮੁਕਾਬਲਾ ਕਰੇਗਾ। ਵਜ਼ੀਰ ਖਾਨ ਨੇ ਸੋਚਿਆ, ਸਿੰਘ ਗਿਣਤੀ ਦੇ ਵਿੱਚ ਥੋੜ੍ਹੇ ਨੇ। ਇਹਨੇ ਮਲੇਰਕੋਟਲੇ ਦੇ ਨਵਾਬਾਂ ਨੂੰ ਮੰਗਾ ਲਿਆ, ਜਿਨ੍ਹਾਂ ਦੇ ਵਿੱਚੋਂ ਮੋਹਰੀ ਸਨ ਨਾਹਰ ਖਾਂ, ਗਨੀ ਖਾਂ, ਖਵਾਜਾ ਮਰਦੂਦ। ਇਹਨੇ ਇਹਨਾਂ ਨੂੰ ਆਖਿਆ, ਕਹਿੰਦੇ, ਤੁਸੀਂ ਘਰਾਂ ਦੇ ਵਿੱਚ ਹੀ ਫੜ੍ਹਾਂ ਮਾਰਨ ਜੋਗੇ ਸੋ, ਕਿ ਅਸੀਂ ਜਾਵਾਂਗੇ, ਕਲਗੀਧਰ ਪਾਤਸ਼ਾਹ ਜੀ ਨੂੰ ਪਕੜ ਕੇ ਲੈ ਕੇ ਆਵਾਂਗੇ। ਅੱਜ ਕਹਿੰਦੇ ਤੁਹਾਡੀ ਉਹ ਮਰਦਾਨਗੀ ਕਿੱਥੇ ਗਈ? ਅੱਜ ਉਹ ਤੁਹਾਡੀ
ਇਹ ਪੌੜੀ ਤੋਂ ਹੇਠਾਂ ਡਿੱਗਾ। ਖਵਾਜਾ ਮਰਦੂਦ ਜਾ ਕੇ ਵਜ਼ੀਰ ਖਾਨ ਦੇ ਕੋਲ ਜਾ ਕੇ ਦੱਸਦਾ ਏ, ਵਜ਼ੀਰ ਖਾਨ ਦੇ ਕੋਲ, ਕਹਿੰਦੇ, ਵਜ਼ੀਰ ਖਾਨ ਨੇ ਜਦੋਂ ਭੰਗਾਣੀ ਦਾ ਜੰਗ ਜਿੱਤਿਆ, ਮੇਰੇ ਪਾਤਸ਼ਾਹ ਜੀ ਨੇ ਜੰਗ ਜਿੱਤਣ ਦੀ ਖੁਸ਼ੀ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਦਾ ਨਾਂ ਜਿਹੜਾ ਹੈ ਉਸ ਸਮੇਂ ਅਜੀਤ ਰੱਖਿਆ ਸੀ। ਮੇਰੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ ਕੋਲ
ਹੋਈ ਆ ਸੋਨੇ ਦੀ ਜੀ, ਉਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ, ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ, ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਉਹ ਤਿਆਰ ਹੋ ਚੁੱਕੀਆਂ ਵਾ ਉੱਤੇ ਗੁੰਬਦ ਦੇ ਉੱਪਰ ਲੱਗਣ ਵਾਸਤੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ, ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉੱਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ-ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ। ਲਗਭਗ 200-250 ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੀ ਪ੍ਰੇਮ ਨਾਲ, ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੌਹਾਂ ਕਿਰਤ ਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੇ ਉਹ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ, ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ। ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਅਕਾਲ ਪੁਰਖ ਦੀ ਬਖਸ਼ਿਸ਼ ਹੋਈ। ਮੈਂ ਇਲਾਕੇ ਦੀਆਂ ਸੰਗਤਾਂ ਵੱਲੋਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੂੰ ਇਸ ਸਥਾਨ ਦੀ ਸੇਵਾ ਬਖਸ਼ਿਸ਼ ਹੋਈ ਆ, ਉਹਨਾਂ ਵੱਲੋਂ ਜੋ ਸੋਨੇ ਦੀ ਸੇਵਾ ਹੋ ਰਹੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਬੜੀ ਸੇਵਾ ਹੋਈ। ਦਰਬਾਰ ਹਾਲ ਦਾ ਹੁਣ ਮੁਕੰਮਲ ਹੋਇਆ, ਇਸ ਤੋਂ ਪਹਿਲਾਂ ਦੀਵਾਨ ਹਾਲ, ਉਸ ਤੋਂ ਪਹਿਲਾਂ ਲੰਗਰ ਹਾਲ ਤੇ ਰਿਹਾਇਸ਼ੀ ਕਮਰੇ, ਬਹੁਤ ਵੱਡੀ ਪੱਧਰ ਤੇ ਸੇਵਾ ਹੋਈ। ਤੇ ਜਿਹੜੀ ਅੱਜ ਸੋਨੇ ਦੀ ਸੇਵਾ ਕਾਫੀ ਦੇਰ ਤੋਂ ਬਾਬਾ ਜੀ ਨੇ ਸ਼ੁਰੂ ਕੀਤੀ ਹੋਈ ਆ ਤੇ ਅੱਜ ਜਿਹੜੀਆਂ ਕਲਸੀਆਂ ਨੇ ਉਹ ਲੱਗ ਰਹੀਆਂ ਨੇ। ਇਸ ਗੱਲ ਦੀ ਬੜੀ ਖੁਸ਼ੀ ਕਿ ਇਸ ਸਥਾਨ ਦੀ ਸੋਨੇ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਪਹਿਲੇ ਮੁਕੰਮਲ ਕੀਤੀ ਤੇ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਹੋਈ। ਔਰ ਦੂਜਾ ਇੱਕ ਹੋਰ ਇਤਿਹਾਸਕ ਪੱਖ ਕਿ ਜਿੰਨੀ ਮਾਤਰਾ ਵਿੱਚ ਇੱਥੇ ਸੋਨਾ ਲੱਗਾ ਏ, ਹਰਿਮੰਦਰ ਸਾਹਿਬ ਤੋਂ ਬਾਅਦ ਜੋ ਸੋਨੇ ਦੀ ਮਾਤਰਾ ਹੈ ਦੂਸਰੇ ਨੰਬਰ ਤੇ, ਉਹ ਡੇਰਾ ਬਾਬਾ ਨਾਨਕ ਦੀ ਆ। ਸੋ ਮੈਂ ਬੇਨਤੀ ਕਰਾਂਗਾ ਸਾਰੇ ਇਲਾਕਾ ਨਿਵਾਸੀਆਂ ਨੂੰ, ਸੰਗਤਾਂ ਨੂੰ, ਜਿਹੜੇ ਜਿਹੜੇ ਵੀ ਗੁਰੂ ਨਾਨਕ ਨਾਮ ਲੇਵਾ ਨੇ, ਕਿ ਉਹ ਵੱਧ ਤੋਂ ਵੱਧ ਸੇਵਾ ਵਿੱਚ ਹਿੱਸਾ ਪਾਉਣ। ਅੱਗੇ ਵੀ ਤੁਸੀਂ ਹਿੱਸਾ ਪਾਇਆ ਏ, ਪਰ ਕਿਉਂਕਿ ਸੋਨੇ ਦੀ ਸੇਵਾ ਏ ਤੇ ਗੁਰੂ ਘਰ ਦੇ ਦਰਬਾਰ ਫੇਰ ਹੀ ਸੋਹਣੇ ਲੱਗਦੇ ਨੇ, ਕਿਉਂਕਿ ਜੋ ਇਹਦੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ ਸੀ ਮਹਾਨਤਾ, ਉਹ ਵੀ ਮਹਾਨਤਾ ਉਸੇ ਤਰ੍ਹਾਂ ਹੀ ਕਾਇਮ ਹੈ। ਤੇ ਵੱਧ ਚੜ੍ਹ ਕੇ ਜਿਹੜੀ ਆ ਉਹ ਸੇਵਾ ਕਰੀਏ ਤੇ ਸੇਵਾ ਸੰਗਤਾਂ ਦੇ ਜਿਹੜੀ ਕਿਰਤ ਆ, ਦਸਵੰਧ ਆ, ਉਹਦੇ ਨਾਲ ਹੀ ਹੋ ਸਕਣੀ ਆ। ਸੋ ਸਾਰੀਆਂ ਸੰਗਤਾਂ ਦਾ, ਇਲਾਕੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।